ਨੰਬਰ ਉਹਨਾਂ ਦਾ ਆਸਾ ਮੋਸ਼ਕ ਵੀ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਸੀਨੀਅਰ ਜਿਹੜੇ ਪਲੇਅਰ ਆ ਆਪਣੇ ਪੰਜਾਬ ਚ ਸਾਰੇ ਭਰਾ ਵੀਰੇ ਮੇਰੇ ਨਾਲ ਜ ਕਬੂਤਰ ਚੋਰੀ ਹੋ ਗਏ ਆ ਤੁਹਾਨੂੰ ਮੈਂ ਦਿਖਾ ਵੀ ਦਿਨਾ ਵੀਰੇ ਅਸੀਂ ਦਰਬਾਰ ਸਾਹਿਬ ਵੀਰੇ ਮੱਥਾ ਟੇਕਣ ਗਏ ਸੀਗੇ ਤੇ ਕੋਸ਼ਿਸ਼ ਇਹੋ ਜਿਹੇ ਬੰਦਿਆਂ ਨੇ ਵਿੱਚੋਂ ਰਲ ਕੇ ਮੇਰੀ 10-15 ਸਾਲਾਂ ਦੀ ਮਿਹਨਤ ਮਿੱਟੀ ਚ ਪਾਦੀ ਭਰਾ ਤੁਹਾਨੂੰ ਮੈਂ ਸਾਰੇ ਦਿਖਾਉਣਾ ਵੱਡੇ ਕਬੂਤਰ ਆ ਵੀਰੇ ਥੱਲੇ ਤੁਹਾਨੂੰ ਡਾਉਣ ਵਾਲੇ ਵੀ ਦਿਖਾਉਂਗਾ ਤੇ ਆ ਵੀਰੇ ਵੱਡੇ ਕਬੂਤਰ ਸੀ ਆਪਣੇ ਇਹ ਦੇਖ ਸਾਰੇ ਆ ਖੁੱਡੇ ਦੇਖ ਲੋ ਵੀਰੇ ਖਾਲੀ ਆ ਸਾਰਿਆਂ ਦੇ ਜਿੰਦੇ ਭੰਨੇ ਸਾਰਿਆਂ ਦੇ ਜਿੰਦੇ ਭੰਨੇ ਆ ਵੀਰੇ ਇੱਥੇ ਘੱਟੋ ਘੱਟ 300 ਦੇ ਨੇੜੇ ਦੇੜ ਕਬੂਤਰ ਸੀਗਾ ਵੀਰੇ ਤੇ ਸਾਰਿਆਂ ਦੇ ਵੀਰੇ ਪੱਕੀਆਂ ਠੱਲਾਂ ਪਾਈਆਂ ਵਾਂ ਸੇਵਕ ਦੇ ਨਾਂ ਦੀਆਂ ਵਿੱਚ ਅਜੇ ਬਾਲ ਦੇ ਨਾਂ ਦੀਆਂ ਸਾਰੇ ਖੁੱਡੇ ਬਈ ਦੇਖ ਲੋ ਆ ਫਰ ਫਰ ਪੱਟੇ ਪਏ ਆ ਬਈ ਇੱਕ ਵੀਰੇ ਗੱਡੀ ਸੀਗੀ ਸਰਕਾਰਪੀਓ ਕਾਲੇ ਰੰਗ ਦੀ ਇੱਕ ਗੱਡੀ ਨਾਲ ਸੀ ਸਵਿਫਟ ਵੀਰੇ ਤੇ ਉਹ ਵੀਰੇ ਮੈਂ ਕੈਮਰਾ ਵਿੱਚ ਘਟਾ ਕੇ ਮੈਂ ਗੱਡੀ ਵੀ ਪਾਉਂਗਾ ਭਰਾ ਬਣ ਕੇ ਤੇ ਜੇ ਕਿਸੇ ਪਲੇਅਰ ਨੂੰ ਜਾਂ ਕਿਸੇ ਨੂੰ ਵੀਰ ਭਰਾ ਨੂੰ ਪਤਾ ਲੱਗਦਾ 50000 ਰੁਪਇਆ ਵੀਰੇ ਮੈਂ ਗੁਪਤ ਨਾਮ ਰੱਖੂਗਾ ਮੇਰਾ ਵੀਰੇ ਸ਼ੌਂਕ ਮਾਰਦਾ ਮੇਰੀਆਂ ਘਟੋ ਘਟ ਵੀਰੇ ਏਅਰ ਕੀ ਸੀਜ਼ਨ ਦੀਆਂ ਆਸੇ ਪਾਸੇ ਪੋਚਲੇ ਅਜੀਪਾਲ ਦੇ ਨਾਂ ਤੇ ਵੀਰੇ ਕਿੰਨੀਆਂ ਬਾਜੀਆਂ ਵਾਂ 60 70 ਬਾਜੀਆਂ ਵੀਰੇ ਮੇਰਾ ਬਾਈ ਬਣ ਕੇ ਹੱਥ ਮੰਨ ਕੇ ਬੇਨਤੀ ਆ ਤੇ ਜੇ ਕਿਸੇ ਨੂੰ ਵੀ ਪਤਾ ਲੱਗਦਾ ਭਰਾ ਤੇ ਜਰੂਰ ਦੱਸਿਓ ਮੈਂ ਵੀਰੇ ਥੱਲੇ ਡੇ ਕਬੂਤਰ ਵੀ ਦਿਖਾਉਣਾ ਤੇ ਥੱਲਾ ਜਿਹੜੇ ਉੱਡਣ ਵਾਲੇ ਸੀ ਉਹ ਵੀ ਵੀਰੇ ਤੁਹਾਨੂੰ ਥੱਲੇ ਦਿਖਾਉਣਾ ਆਰੇ ਆਪਣੇ ਆਗੇ ਵੀਰੇ ਡਾਉਣ ਵਾਲੇ ਕਬੂਤਰ ਜਿਹੜਾ ਸਫਾਗ ਸਫਾ ਕਬੂਤਰ ਸੀਗਾ ਵੀਰੇ ਡਾਉਣ ਵਾਲਾ ਆਹ ਦੇਖ ਲੋ ਵੀਰੇ ਜਮਾਂ ਖਾਦੀ ਕਰਦੇ ਆ ਭਰਾ ਬਣ ਕੇ ਆਹ ਜਿੰਦੇ ਦਿਖਾਉਂਦਾ ਆਹ ਜਿੰਦੇ ਪਾਇਆ ਵੀਰੇ ਤੇ ਆ ਨਿਗਾ ਮਾਰ ਲੋ ਭਰਾ ਬਣ ਕੇ ਸਾਰੀ ਜਿਹੜੇ ਆ ਚਾਰ ਕਬੂਤਰ ਰਹਿੰਦੇ ਤੁਹਾਨੂੰ ਵੀਰੇ ਠੱਲਾਂ ਵੀ ਦਿਖਾ ਦੇਣਾ ਮੈਂ ਜੀ ਬਰੇਯਾ ਆ ਨਾ ਦੀਆਂ ਆਪਣੇ ਨਾ ਭਰਾ ਠੱਲਾਂ ਪਾਈਆਂ ਸਾਰੇ ਕਬੂਤਰਾਂ ਦੇ ਟੋਟਲਾਂ ਦੀ ਤੇ ਨੰਬਰ ਮੇਰਾ ਇਹਦਾ ਵੀਰੇ 81950 ਤੇ 2173 ਭਰਾ ਆਪ ਤੋਂ ਮੰਨ ਕੇ ਬੇਨਤੀ ਆ ਬਈ ਮੇਰੀ 10 15 ਸਾਲਾਂ ਦੀ ਬੀੜ ਤੇ ਜਿਹੜੀ ਇਹਨੇ ਬਿੱਟੀ ਚ ਪਾਦੀ ਆ ਗੋਪਤ ਨਾਮ ਹੋਊਗਾ ਬਈ ਮੇਰੀਆਂ 60 70 ਬਾਜੀਆਂ ਬਈ ਜਿਹੜੇ ਨੇਰੇ ਤੇ ਰੇਰੀ ਕਿਸੇ ਨੂੰ ਵੀ ਪਤਾ ਨਹੀਂ ਲੱਗਦਾ ਮੇਰੀ ਹੱਥਾਂ ਬਨ ਕੇ ਬੀਤੀਆਂ ਮੇਰਾ ਸ਼ੌਂਕ ਮਾਰਦਾ ਬਈ ਬੰਦਿਆਂ ਨੇ ਬੱਸ ਸਿਰੇ ਸਾਰੇ ਭਲਾਵਾਂ ਨੂੰ ਵੀਰੇ ਹੱਥ ਮੰਨ ਕੇ ਵੇਚ ਦੇ ਕਿਸੇ ਨੂੰ ਵੀ ਪਤਾ ਲੱਗਦਾ ਨਾ ਤੇ ਮੈਂ ਉਹਦਾ ਨਾਮ ਕਬੂਤਰ ਰੱਖੂੰਗਾ ਤੇ ਮੇਰੀ ਸਾਰੇ ਭਰਾ ਮਦਦ ਕਰਿਓ ਮੇਰੇ ਕਬੂਤਰ ਮਿਲ ਜਾਣ ਭਰਾ ਬਣ ਕੇ ਬਹੁਤ ਤੋਂ ਬਾਅਦ ਸ਼ੇਅਰ ਕਰਦੇ ਹੋ ਤੇ ਬਹੁਤ ਤੋਂ ਬਾਅਦ ਮੇਰਾ ਬਈਨਾ ਵੀ ਗੌਰ ਕਰਿਓ ਮੇਰੇ ਸਾਰੇ ਪੱਕੇ ਕਿਹੜੇ ਵੱਡੇ ਕਬੂਤਰ ਵੀ ਸੀ ਵੀਰੇ ਆਪਣੇ ਵੱਡੇ ਕਬੂਤਰਾਂ ਦੀ ਵੀ ਪੱਕੀਆਂ ਠੱਲਾਵਾ ਵੱਡੇ ਕਬੂਤਰਾਂ ਦੇ ਨਾਲ ਕਾਲੇ ਗਾਂਸ ਖੇਚ ਵਾਲੀਆਂ ਠਾਲਾਂ ਗਾਲੀਆਂ ਢੋਲੀਆਂ ਪਾਈਆਂ ਵੀਰੇ ਪੱਕੀਆਂ ਠਾਲਾਂ ਸਾਰੀਆਂ ਦੇ ਪਾਈਆਂ ਵੀਆਂ ਵੀਰੇ ਜਿਹੜੇ ਡਾਉਣ ਵਾਲੇ ਕਬੂਤਰ ਹੀ ਸਫਾ ਸੋ ਵੀਰੇ ਉਹਨਾਂ ਦੇ ਸਾਰੀਆਂ ਜਾਉਣੀਆਂ ਤੇ ਵੀਰੇ ਜਿਹੜੇ ਮੇਰੇ ਆਹ ਹੁਣ 8-10 ਜਿਹੜੇ ਆ ਬਾਜ਼ੀਆਂ ਨੂੰ ਕਬੂਤਰ ਕੱਢੇ ਹੋਏ ਸੀ ਵੀਰੇ ਤੇ ਇਹਨਾਂ ਦੇ ਕਾਲੇ ਰੰਗ ਲੱਗੇ ਸੀ ਤੇ ਦੋ ਤਿੰਨਾਂ ਕਬੂਤਰਾਂ ਦੇ ਵੀਰੇ ਲਾਲ ਮਗਲਾ ਤੇ ਕਾਲਾ ਟੂਸਾ ਸੀਗਾ ਇਹਨਾਂ ਦੇ ਵਿੱਚੋਂ ਤਿੰਨਾਂ ਅਗਲੇ ਲਾਲ ਸੀ ਵੀਰੇ ਇੱਕ ਕਾਲਾ ਜਿਹਨਾਂ ਕਬੂਤਰ ਸੀ ਉਹਦੇ ਲਾਲ ਡੰਡਾ ਮਾਰਿਆ ਹਰੀ ਭਰਾਓ ਕਿ ਕਿਸੇ ਨੂੰ ਵੀ ਬਈ ਪਤਾ ਲੱਗਦਾ ਤੇ ਹੱਥ ਵੱਢ ਕੇ ਫਿਰ ਯਾਰ ਵੇਚਦੀ ਆ ਸਾਰੇ ਗੂਤਰ ਮੇਰੇ ਸਾਫ ਦੀ ਬਾਈ ਬੜੇ ਮਦਦ ਕਰਿਓ ਯਾਰ ਪਰ ਆਣ ਕੇ ਮੇਰੇ ਗੂਤਰ ਮਿਲ ਜਾਂਦੇ